ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੇ, ਪਲੱਸ ਅਗਲੇ ਚਾਰ ਦਿਨਾਂ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ, ਯਾਨੀ ਕਿ ਦਸ ਤੋਂ ਲੈ ਕੇ ਚੌਦਾਂ ਜੁਲਾਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਮੌਨਸੂਨ ਦੀਆਂ ਕੀ ਕਾਰਵਾਈਆਂ ਹੋਣਗੀਆਂ, ਆਉਂਦੇ ਦਿਨਾਂ ਦੇ ਵਿੱਚ ਮੌਨਸੂਨ ਕਿੰਨਾ ਸਰਗਰਮ ਹੋਵੇਗਾ ਤੇ ਮੀਂਹਾਂ ਦੇ ਕਿੰਨੇ ਕੁ ਆਸਾਰ ਹੋਣਗੇ। ਇਹ ਅਪਡੇਟ, ਇਹ ਰਿਪੋਰਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਇਸ ਲਈ ਦੀਆਂ ਜੇਕਰ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ, ਲਾਈਵ ਸੈਟਲਾਈਟ ਤਸਵੀਰਾਂ, ਤਾਂ ਤੁਹਾਡੀ ਸਕਰੀਨ ਤੇ ਨੇ। ਜੇਕਰ ਪੰਜਾਬ ਦੀ ਗੱਲ ਕਰਦੇ ਹਾਂ ਤੇ ਪੰਜਾਬ ਦੇ ਮਾਝਾ ਖੇਤਰ ਵੱਲ ਇਸ ਵੇਲੇ ਤਗੜਾ ਬੱਦਲ ਹੈ ਜਿਹੜਾ ਉਹ ਬਣ ਕੇ ਆ ਰਿਹਾ, ਖਾਸ ਕਰ ਲਹਿੰਦੇ ਵਾਲੇ ਪਾਸਿਓਂ, ਯਾਨੀ ਕਿ ਪਾਕਿਸਤਾਨ ਦੇ ਪਾਸਿਓਂ ਚੜ੍ਹਦੇ ਵੱਲ ਨੂੰ ਕੂਚ ਕਰ ਰਿਹਾ। ਇਸ ਵੇਲੇ ਤਗੜਾ ਬੱਦਲ ਬਣਦਾ ਹੋਇਆ ਜਿਹੜਾ ਕਿ ਮੀਂਹ ਦਰਜ ਕਰਾਵੇਗਾ। ਜੇਕਰ ਅੱਜ ਜ਼ਿਲ੍ਹਾਵਾਰ ਅੰਕੜੇ ਦੱਸੀਏ ਤੁਹਾਨੂੰ, ਮਾਝੇ ਖੇਤਰ ਦੇ ਵਿੱਚ ਜਿੱਥੇ ਮੀਂਹ ਦੇ ਆਸਾਰ ਬਣੇ ਹੋਏ ਨੇ, ਇਹਨਾਂ ਦੇ ਵਿੱਚ ਗੁਰਦਾਸਪੁਰ ਦੇ ਕਹਿ ਲਈਏ ਕਿ ਗੁਰਦਾਸਪੁਰ ਸ਼ਹਿਰ ਪਲੱਸ ਸਮੁੱਚੇ ਹਲਕੇ ਔਰ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਅਟਾਰੀ, ਮਜੀਠਾ, ਅਜਨਾਲਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਣਗੇ। ਖੇਮਕਰਨ, ਪੱਟੀ, ਸ੍ਰੀ ਖਡੂਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਣਗੇ। ਮੋਗੇ ਦੇ ਨਿਹਾਲ ਸਿੰਘ ਵਾਲਾ, ਜੀਰਾ, ਮੱਖੂ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਣਗੇ ਔਰ ਫਿਰੋਜ਼ਪੁਰ, ਫਰੀਦਕੋਟ ਦੇ ਖੇਤਰਾਂ ਦੇ ਵਿੱਚ, ਜਲਾਲਾਬਾਦ, ਗੁਰੂ ਹਰਸਹਾਏ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣੇ ਹੋਏ ਨੇ। ਬਠਿੰਡੇ ਸ਼ਹਿਰ ਦੇ ਵਿੱਚ ਮੀਂਹ ਲੱਗਣਗੇ ਜੀ। ਰਾਮਪੁਰਾ ਫੂਲ ਔਰ ਨਾਲ ਲੱਗਦੇ ਜਿਹੜੇ ਜੈਤੋ ਦੇ ਖੇਤਰ ਹੈ, ਇਹਨਾਂ ਖੇਤਰਾਂ ਤੱਕ ਮੀਂਹ ਪਹੁੰਚਣਗੇ। ਮਾਨਸਾ ਦੇ ਵਿੱਚ ਮੀਂਹ ਦਰਜ ਹੋਣ ਦੇ ਆਸਾਰ ਨੇ। ਭੀਖੀ, ਬਰਨਾਲਾ, ਮਲੇਰਕੋਟਲਾ, ਸੰਗਰੂਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣੇ ਹੋਏ ਨੇ। ਅੱਜ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਣ ਦੀ ਪੂਰੀ ਪੂਰੀ ਸੰਭਾਵਨਾ ਹੈ ਜੀ, ਪਰ ਸਾਰੇ ਖੇਤਰਾਂ ਦੇ ਵਿੱਚ ਨਹੀਂ। ਮੀਂਹ ਦੇ ਕੁਛ ਟੁੱਟਵੇਂ ਕਾਰਵਾਈਆਂ ਹੋਣ ਦੀ ਉਮੀਦ ਹੈ, ਕਿਤੇ ਹਲਕੇ ਕਿਤੇ ਟੁੱਟਵੇਂ ਛਰਾਟੇ ਲੱਗਦੇ ਰਹਿਣਗੇ। ਜੇਕਰ ਅਗਲੇ ਦੋ ਤਿੰਨ ਦਿਨਾਂ ਦੀ ਆਪਾਂ ਗੱਲ ਕਰਦੇ ਹਾਂ, ਮੀਂਹਾਂ ਦੇ ਵਿੱਚ ਥੋੜ੍ਹੀ ਕਮੀ ਆਉਣ ਦੀ ਉਮੀਦ ਹੈ, ਕਿਉਂਕਿ ਇੱਕ ਜਿਹੜੀ ਵੈਸਟਰਨ ਡਿਸਟਰਬੈਂਸ ਸਰਗਰਮ ਸੀ ਬੀਤੇ ਦਿਨਾਂ ਤੋਂ, ਉਹਦਾ ਹੁਣ ਅਸਰ ਘਟਣ ਜਾ ਰਿਹਾ ਅਤੇ ਆਉਂਦੇ ਦਿਨਾਂ ਦੇ ਵਿੱਚ ਜਿਹੜੇ ਮੌਨਸੂਨ ਦੀਆਂ ਕਾਰਵਾਈਆਂ ਤਾਂ ਰਹਿਣਗੀਆਂ ਜਾਰੀ, ਕਿਉਂਕਿ ਜਿਹੜਾ ਮੌਨਸੂਨ ਦਾ ਸੀਜ਼ਨ ਹੈ ਉਹ ਹਾਲੇ ਚੱਲਦਾ ਪਿਆ। ਇਸ ਲਈ ਮੌਨਸੂਨ ਦੇ ਮੀਂਹ ਟੁੱਟਵੇਂ ਤੌਰ 'ਤੇ ਕਿਤੇ ਨਾ ਕਿਤੇ ਗਰਜ ਲਿਸ਼ਕ ਦੇ ਨਾਲ ਮੀਂਹ ਦਰਿਆ ਦਰਜ ਹੁੰਦੇ ਰਹਿਣਗੇ, ਭਾਵੇਂ ਉਹ ਮਾਝਾ ਖੇਤਰ ਹੋਵੇ, ਦੁਆਬਾ ਜਾਂ ਮਾਲਵਾ। ਸੋ ਮੌਨਸੂਨ ਦੇ ਮੀਂਹ ਚੱਲਦੇ ਰਹਿਣੇ ਆ, ਪਰ ਜਿਹੜੇ ਵੱਡੇ ਮੀਂਹ ਦਰਜ ਹੋ ਰਹੇ ਨੇ ਇਹਨਾਂ ਦੇ ਵਿੱਚ ਕਮੀ ਆਵੇਗੀ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ। ਅੱਜ ਮੀਂਹ ਦਰਜ ਹੋ ਰਹੇ ਨੇ, ਹੋ ਸਕਦਾ ਕੱਲ੍ਹ ਸਵੇਰੇ ਜਾਂ ਕੱਲ੍ਹ ਦੁਪਹਿਰ ਤੋਂ ਬਾਅਦ ਵੀ ਬੱਦਲ ਬਣ ਸਕਦਾ, ਇਸ ਤੋਂ ਬਾਅਦ ਕਮੀ ਆਉਣੀ ਸ਼ੁਰੂ ਹੋ ਜਾਵੇਗੀ। ਅਗਲੇ ਜਿਹੜੇ ਚਾਰ ਪੰਜ ਦਿਨ ਹੋਣਗੇ ਇਹ ਕਮੀ ਵਾਲੇ ਹੋਣਗੇ, ਮੌਨਸੂਨ ਦੇ ਮੀਂਹਾਂ ਦੇ ਵਿੱਚ ਕਮੀ ਦੇਖੀ ਜਾਵੇਗੀ। ਇਸ ਤੋਂ ਇਲਾਵਾ ਅੱਜ ਕਾਫੀ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ। ਜਿੱਥੇ ਟੈਂਪਰੇਚਰ ਚਾਲੀਆਂ 'ਤੇ ਪਾਰ ਜਾ ਰਹੇ ਸੀ, ਇਹ ਮੀਂਹ ਉਹਨਾਂ ਨੂੰ ਥੱਲੇ ਲੈ ਆਏ ਨੇ। ਜਿੱਥੇ ਕਿਤੇ ਮੀਂਹ ਨਹੀਂ ਹਾਲੇ ਖੁੱਲ੍ਹ ਕੇ ਨਹੀਂ ਵੀ ਪਹੁੰਚੇ, ਉੱਥੇ ਵੀ ਮੌਸਮ ਹੁਣ ਠੰਡਾ ਹੋਣਾ ਸ਼ੁਰੂ ਹੋ ਚੁੱਕਿਆ ਅਤੇ ਟੈਂਪਰੇਚਰ ਜਿਹੜੇ ਤੇਤੀ, ਚੌਂਤੀ, ਪੈਂਤੀ ਇਹਦੇ ਆਸ-ਪਾਸ ਚੱਲਦੇ ਹੋਏ ਨੇ ਮੈਕਸੀਮਮ ਜ਼ਿਲ੍ਹਿਆਂ ਦੇ ਵਿੱਚ। ਸੋ ਵੱਡੀ ਰਾਹਤ ਹੈ ਜਿਹੜੀ ਪੰਜਾਬ ਵਾਸੀਆਂ ਨੂੰ ਮਿਲ ਗਈ ਹੈ, ਪਰ ਹੁਮਸ ਆਉਂਦੇ ਦਿਨਾਂ ਦੇ ਵਿੱਚ ਮੁੜ ਤੋਂ ਵਾਪਸੀ ਕਰੇਗੀ, ਜਿਹਦੇ ਨਾਲ ਪਰੇਸ਼ਾਨੀ ਇੱਕ ਵਾਰ ਫਿਰ ਤੋਂ ਦੇਖੀ ਜਾਵੇਗੀ। ਸੋ ਤਾਜ਼ਾ ਅਪਡੇਟ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ, ਇਹ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ, ਤੁਹਾਡੀ ਸਕਰੀਨ 'ਤੇ ਆ। ਦਸ ਜੁਲਾਈ ਦਾ ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਅੱਜ ਦਿਨ ਹੈ ਅਤੇ ਦਸ ਜੁਲਾਈ ਦੀ ਇੱਥੇ ਤਰੀਕ ਪਈ ਹੋਈ ਆ। ਵਾਰਨਿੰਗ ਫਾਰ ਪੰਜਾਬ, ਪੰਜਾਬ ਦੇ ਲਈ ਵਾਰਨਿੰਗ ਹੈ।
ਹੈਵੀ rain ਦੇ ਅਲਰਟ ਜਿਹੜੇ ਆ ਅੱਜ ਦੇ ਲਈ ਜਾਰੀ ਕੀਤੇ ਹੋਏ ਨੇ। ਦਸ ਜੁਲਾਈ ਦੀ ਅੱਜ ਜਿਹੜੀ ਤਰੀਕ ਹੈ, ਯੈਲੋ ਅਲਰਟ ਪੰਜਾਬ ਦੇ ਵਿੱਚ ਜਾਰੀ ਕੀਤੇ ਹੋਏ ਨੇ। Heavy rain, thunderstorm, lightning squall E T C, ਯਾਨੀ ਕਿ ਕੁਝ ਖੇਤਰਾਂ ਦੇ ਵਿੱਚ ਅੱਜ ਭਾਰੀ ਮੀਂਹ ਦੇ ਸਪੈਲ ਲੱਗ ਸਕਦੇ ਨੇ ਤੇ ਬਾਕੀ ਖੇਤਰਾਂ ਦੇ ਵਿੱਚ ਟੁੱਟਵੇਂ ਤੌਰ ਤੇ ਕਾਰਵਾਈਆਂ ਹੋਣਗੀਆਂ। ਉਸ ਤੋਂ ਬਾਅਦ ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਕਿ ਵਾਪਸੀ ਮੀਂਹਾਂ ਦੀ ਹੋ ਜਾਣੀ ਹੈ ਤੇ ਕੁਝ ਖੇਤਰਾਂ ਦੇ ਵਿੱਚ ਟੁੱਟਵੇਂ ਤੌਰ ਤੇ ਛਰਾਟੇ ਭਾਵੇਂ ਲੱਗਦੇ ਰਹਿਣ, ਪਰ ਵੱਡੇ ਪੱਧਰ ਤੇ ਮੀਂਹਾਂ ਦੇ ਵਿੱਚ ਕਮੀ ਵੇਖੀ ਜਾਵੇਗੀ ਆਉਂਦੇ ਤਿੰਨ ਚਾਰ ਦਿਨਾਂ ਦੇ ਵਿੱਚ। ਸੋ ਇਹ ਅਖੀਰਲਾ ਦੌਰ ਅੱਜ ਮੀਂਹਾਂ ਦਾ ਲੱਗਣ ਜਾ ਰਿਹਾ। ਹੋ ਸਕਦਾ ਅਗਲੇ ਚੌਵੀ ਘੰਟਿਆਂ ਦੇ ਵਿੱਚ ਵੀ ਮੀਂਹ ਦਰਜ ਹੋਣ। ਕੱਲ੍ਹ ਵੀ ਟੁੱਟਵੇਂ ਤੌਰ 'ਤੇ ਛਰਾਟੇ ਸਵੇਰ ਵੇਲੇ ਵੀ, ਦੁਪਹਿਰ ਤੋਂ ਬਾਅਦ ਵੀ ਦਰਜ ਹੋ ਸਕਦੇ ਨੇ। ਉਸ ਤੋਂ ਬਾਅਦ ਕਮੀ ਆ ਜਾਵੇਗੀ। ਸੋ ਪਹਾੜਾਂ ਦੇ ਵਿੱਚ ਕਿਤੇ ਨਾ ਕਿਤੇ ਸਰਗਰਮੀਆਂ ਹੁੰਦੀਆਂ ਰਹਿਣਗੀਆਂ, ਭਾਵੇਂ ਉਹ ਜੰਮੂ ਦੇ ਖੇਤਰ ਹੈ, ਹਿਮਾਚਲ ਦੇ ਉੱਪਰਲੇ ਖੇਤਰਾਂ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਆ ਰਹੀਆਂ ਸੀ, ਉੱਥੇ ਵੀ ਉਹਨਾਂ ਦੇ ਖੇਤਰਾਂ ਦੇ ਵਿੱਚ ਵੀ ਹੁਣ ਕਮੀ ਦੇਖੀ ਜਾਵੇਗੀ ਮੀਂਹਾਂ ਦੇ ਵਿੱਚ। ਉੱਤਰਾਖੰਡ ਦੇ ਵਿੱਚ ਵੀ ਇਹੋ ਹਾਲ ਰਹਿਣ ਦੇ ਆਸਾਰ। ਸ਼ੁਕਰੀਆ ਜੀ, ਧੰਨਵਾਦ।